ਮੁੱਖ ਮੰਤਰੀ ਪੰਜਾਬ captain amarinder singh ਦੀ ਅਚਾਨਕ ਵਿਗੜੀ ਸਿਹਤ। ਕੈਪਟਨ ਸਾਹਿਬ ਨੇ ਆਪਣੇ ਸਾਰੇ ਪ੍ਰੋਗਰਾਮ ਕੀਤੇ ਰੱਦ।
ਬਹੁਤ ਜ਼ਿਆਦਾ ਉਹਨਾਂ ਦੇ ਸੀਰੀਅਸ ਇਨਫੈਕਸ਼ਨ ਹੋਈ।
ਜੀ ਹਾਂ, ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਇਹ ਕਹਿਣਾ ਹੈ ਸ੍ਰੀ ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਜਸਬੀਰ ਸਿੰਘ ਡਿੰਪਾ ਦਾ। ਅਸਲ ਵਿੱਚ captain amarinder singh ਨੇ ਡਿੰਪਾ ਦੇ ਕਾਗਜ਼ ਦਾਖਲ ਕਰਵਾਉਣ ਦੇ ਲਈ ਸ੍ਰੀ ਖਡੂਰ ਸਾਹਿਬ ਪਹੁੰਚਣਾ ਸੀ ਤੇ ਉਸ ਤੋਂ ਬਾਅਦ ਗੁਰਜੀਤ ਸਿੰਘ ਔਜਲਾ ਦੇ ਪ੍ਰੋਗਰਾਮ ਵਿੱਚ ਅੰਮ੍ਰਿਤਸਰ, ਪਰ ਉਹਨਾਂ ਦੀ ਸਿਹਤ ਜ਼ਿਆਦਾ ਵਿਗੜਨ ਕਾਰਨ ਉਹ ਇਹਨਾਂ ਪ੍ਰੋਗਰਾਮਾਂ ਵਿੱਚ ਹਿੱਸਾ ਨਹੀਂ ਲੈ ਸਕੇ ਤੇ ਆਪਣੀ ਥਾਂ ਤੇ ਉਹਨਾਂ ਨੇ ਕੁਝ ਹੋਰ ਲੋਕਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਭੇਜਿਆ।
ਸੀਐਮ ਸਾਹਿਬ ਦਾ ਤਬੀਅਤ ਖਰਾਬ ਹੋਣ ਕਰਕੇ ਮੌਕੇ ਦੇ ਮੌਕੇ ਅੰਮ੍ਰਿਤਸਰ ਤੇ ਤਰਨਤਾਰਨ ਦਾ ਇੱਦਾਂ ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ, ਕਿਉਂਕਿ ਬਹੁਤ ਜ਼ਿਆਦਾ ਉਹਨਾਂ ਦੇ ਸੀਰੀਅਸ ਇਨਫੈਕਸ਼ਨ ਹੋਈ। ਤੇ ਦੋ ਸਾਡੇ ਐਮਐਲਏ ਸਾਹਿਬਾਨ ਰਾਣਾ ਗੁਰਜੀਤ ਸਿੰਘ ਤੇ ਰਮਨਜੀਤ ਜੀ ਸਿੱਕੀ, ਉਹਨਾਂ ਨੇ ਸੀਐਮ ਸਾਹਿਬ ਦੇ ਨਾਲ ਚੰਡੀਗੜ੍ਹ ਤੋਂ ਚੌਪਰ ਤੇ ਆਉਣਾ ਸੀ, ਫਿਰ ਉਹ ਕੈਂਸਲ ਹੋਣ ਕਰਕੇ ਉਹ ਉਹ ਨਹੀਂ ਆ ਸਕੇ। ਫਿਰ ਉਹਨਾਂ ਵੱਲੋਂ ਆਪਣੇ ਨੁਮਾਇੰਦੇ ਗੋਰਾ ਗਿੱਲ ਜੀ, ਰਾਣਾ ਜੀ ਨੇ ਤੇ ਮਹਾਂਵੀਰ ਜੀ, ਗੁਰਮਹਾਂਵੀਰ ਜੀ ਚੇਅਰਮੈਨ ਜਿਹੜੇ ਆ, ਉਹਨਾਂ ਨੇ ਸਿੱਕੀ ਜੀ ਨੇ ਭੇਜੇ ਨੇ।
ਫਿਲਹਾਲ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ captain amarinder singh ਆਪਣੇ ਘਰ ਨੇ ਜਾਂ ਫਿਰ ਕਿਸੇ ਹਸਪਤਾਲ ਵਿੱਚ, ਅਤੇ ਨਾ ਹੀ ਕੋਈ ਮੈਡੀਕਲ ਰਿਪੋਰਟਾਂ ਜਾਂ ਫਿਰ ਹੋਰ ਖਬਰਾਂ ਨੇ। ਖੈਰ, ਇਹ ਤਾਂ ਲੀਡਰ ਦਾ ਬਿਆਨ ਹੈ। ਸੋ ਜੇਕਰ ਤੁਸੀਂ ਇੱਕ ਲੀਡਰ ਦੇ ਬਿਆਨ ਤੇ ਯਕੀਨ ਕਰਦੇ ਹੋ ਤਾਂ ਫਿਰ ਖਬਰ ਤਾਂ ਇਹ ਹੈ ਕਿ ਕੈਪਟਨ ਸਾਹਿਬ ਦੀ ਸਿਹਤ ਜ਼ਿਆਦਾ ਵਿਗੜੀ ਹੋਈ ਹੈ ਅਤੇ ਉਹਨਾਂ ਨੂੰ ਸੀਰੀਅਸ ਇਨਫੈਕਸ਼ਨ ਹੈ। ਸ੍ਰੀ ਤਰਨਤਾਰਨ ਸਾਹਿਬ ਤੋਂ ਪਵਨ ਕੁਮਾਰ ਦੇ ਨਾਲ ਬਲਦੇਵ ਸਿੰਘ ਪੰਨੂ, Punjabi lok channel.